ਭਾਰ ਘਟਾਉਣ ਵਾਸਤੇ ਕੀ ਕਰਨਾ ਪੈਂਦਾ ਜੀ? ਦੌੜ ਲਾਉਣੀ ਪੈਂਦੀ ਆ, ਪੰਜਾਹ ਪੰਜਾਹ ਹਜ਼ਾਰ ਦੇ ਸਪਲੀਮੈਂਟ ਖਾਣੇ ਪੈਂਦੇ ਆ, ਜਿਮ ਜੁਆਇਨ ਕਰਨੇ ਪੈਂਦੇ, ਪਸੀਨੇ ਵਹਾਉਣੇ ਪੈਂਦੇ ਆ, ਆਪਣੀ ਖੁਰਾਕ ਕੰਟਰੋਲ ਕਰਨੀ ਪੈਂਦੀ, ਡਾਇਟ ਕੰਟਰੋਲ ਕਰਨੀ ਪੈਂਦੀ ਆ। ਤੁਸੀਂ ਕਹੋਗੇ ਕਿ ਹਾਂ, ਇਹੋ ਕੁਝ ਹੀ ਕਰਨਾ ਪੈਂਦਾ। ਬਿਲਕੁਲ ਗਲਤ ਹੈ। Weight ਘਟਾਉਣ ਵਾਸਤੇ ਪਤਾ ਕੀ ਕਰਨਾ ਪੈਂਦਾ? ਐਦਾਂ ਪੈਣਾ ਪੈਂਦਾ, ਐਦਾਂ, ਬਸ ਸਿੰਪਲ ਆ। ਹੁਣ ਤੁਸੀਂ ਆਖੋਗੇ ਕਿ ਇਹ ਤੂੰ ਕਿਹੜੀਆਂ ਗੱਲਾਂ ਕਰਦਾ, ਤੂੰ ਪੁੱਠਾ ਹੀ ਚੱਲਦਾ ਦੁਨੀਆ ਤੋਂ। ਭਾਈ ਸਾਹਿਬ, ਮੈਂ ਪੁੱਠਾ ਨਹੀਂ ਚੱਲਦਾ, ਦੁਨੀਆ ਪੁੱਠੀ ਚੱਲਦੀ ਆ। Weight ਘਟਾਉਣਾ ਜੀ, ਅਸੀਂ ਸਪਲੀਮੈਂਟ ਲੈਣੇ ਜੀ, ਅਸੀਂ ਵਰਕਆਊਟ ਕਰਨਾ ਜੀ, ਅਸੀਂ ਇਹ ਕਰਨਾ ਜੀ, ਅਸੀਂ ਉਹ ਕਰਨਾ ਜੀ, ਫਲਾਣ ਕਰਨਾ ਜੀ, ਢਮਕਾਣ ਕਰਨਾ ਜੀ। ਅਸੀਂ ਜੋ ਦੁਨੀਆ ਦੇ ਡਾਈਟੀਸ਼ੀਅਨ ਆ, ਉਹਨਾਂ ਨੂੰ ਕਰੋੜਾਂਪਤੀ ਬਣਾਤਾ ਜੀ। ਪੰਜਾਹ ਪੰਜਾਹ ਹਜ਼ਾਰ, ਲੱਖ ਲੱਖ ਰੁਪਈਆ ਡਾਈਟੀਸ਼ੀਅਨ ਲੈਣ ਡਏ ਨੇ। ਸਪਲੀਮੈਂਟ ਜਿਹੜਾ ਪੰਜਾਹਾਂ ਰੁਪਈਆਂ ਦਾ ਸਪਲੀਮੈਂਟ ਹੈ, ਉਹਨੂੰ ਪੰਜ ਪੰਜ ਹਜ਼ਾਰ ਦਾ ਤੁਹਾਨੂੰ ਵੇਚਣ ਡਏ ਨੇ। ਰਿਜ਼ਲਟ ਉਹਦਾ ਕੀ ਆਉਂਦਾ? ਕੱਖ ਨਹੀਂ ਆਉਂਦਾ। ਜਿੰਨਾ ਚਿਰ ਤੁਸੀਂ ਉਹਨੂੰ ਖਾਈ ਜਾਓਗੇ, ਜਿੰਨਾ ਚਿਰ ਡਾਈਟ ਫੋਲੋ ਕਰੀ ਜਾਓਗੇ, ਉਨਾ ਚਿਰ ਤੱਕ ਕੰਟਰੋਲ ਰਹੂਗਾ। ਜਿਹੜੇ ਵੇਲੇ ਛੱਡਿਆ ਨਹੀਂ ਤੇ ਫੇਰ ਪਕਾਨੇ 'ਚ ਹਵਾ ਭਰਨੀ ਸ਼ੁਰੂ ਹੋ ਜਾਂਦੀ। ਹੁਣ ਤੁਸੀਂ ਕਹੋਗੇ ਕਿ ਐਦਾਂ ਪਿਆ ਕਿੱਦਾਂ ਹੋਊਗਾ? ਮੈਂ ਦੱਸਣ ਲੱਗਾ ਤੁਹਾਨੂੰ, ਇਸੇ ਵੀਡੀਓ 'ਚ ਦੱਸਾਂਗਾ, ਤੁਹਾਡਾ weight ਘੱਟ ਕਰਕੇ ਦੱਸਾਂਗਾ ਮੈਂ। ਹੁਣ ਪਹਿਲਾਂ ਕੁਛ ਇੱਕ ਗੱਲਾਂ ਸਮਝ ਲਓ। ਅਸੀਂ weight ਘਟਾਉਣਾ ਆ, ਅਸੀਂ ਮੋਟਾਪਾ ਘਟਾਉਣਾ, ਅਸੀਂ ਮੋਟੇ ਤੋਂ ਪਤਲੇ ਹੋਣਾ। ਤੁਹਾਡੀਆਂ ਅੱਖਾਂ ਅੱਗੇ ਇਮੇਜ ਕੀ ਬਣ ਰਹੀ ਹੈ? ਤੁਹਾਡੇ ਸਬਕੌਂਸ਼ੀਅਸ ਦੇ ਉੱਪਰ ਪਰਛਾਵਾਂ ਕਿਸ ਚੀਜ਼ ਦਾ ਪੈਣ ਡਿਆ? ਮੋਟਾਪੇ ਦਾ, weight ਦਾ, ਭਾਰ ਦਾ, ਵਜਨ ਦਾ, ਥੁਲਥੁਲੇਪਣ ਦੀ ਤਸਵੀਰ ਬਣ ਰਹੀ ਤੁਹਾਡੇ ਜ਼ਿਹਨ ਦੇ ਵਿੱਚ, ਤੁਹਾਡੇ ਸਬਕੌਂਸ਼ੀਅਸ ਦੇ ਵਿੱਚ ਗਲਤ ਇਮੇਜ ਬਣ ਰਹੀ ਹੈ। ਤੁਸੀਂ ਜੋ ਮਰਜ਼ੀ ਕਰ ਲਓ, ਦੁਨੀਆ ਭਰ ਦੀਆਂ ਐਕਸਰਸਾਈਜ਼ਾਂ ਕਰ ਲਓ, ਤੁਹਾਡਾ weight manage ਨਹੀਂ ਹੋ ਸਕਦਾ। ਲਗਾਤਾਰ ਤੁਹਾਨੂੰ ਬੜੀ ਖਤਰਨਾਕ ਐਫਰਟ ਕਰਨੀ ਪਊਗੀ। ਆਪਾਂ ਫਿਰ ਕਰਨਾ ਕੀ ਹੈ ਜੀ? ਆਪਣੇ ਆਈਡੀਅਲ ਫਿਜ਼ੀਕ ਦੀ ਤਸਵੀਰ ਵੇਖਣੀ ਹੈ ਸਬਕੌਂਸ਼ੀਅਸ ਜਾ ਕੇ। ਇਸੇ ਵੀਡੀਓ ਦੇ ਵਿੱਚ ਹੀ ਤੁਹਾਡਾ ਮੈਂ weight ਘੱਟ ਕਰਕੇ ਵਿਖਾ ਦਿਆਂਗਾ ਜੀ। ਔਰ ਇਸੇ ਵੀਡੀਓ ਦੇ ਵਿੱਚ ਤੁਹਾਨੂੰ ਦੌੜਨ ਦੀ ਲੋੜ ਨਹੀਂ, ਇੱਥੇ ਪਏ ਪਏ ਤੁਹਾਡਾ ਪਸੀਨਾ ਵਗੂਗਾ। ਐਦਾਂ ਪਿਆ ਤੁਹਾਡੇ ਖੱਲੀਆਂ ਪੈ ਜਾਣਗੀਆਂ, ਲਿਟਰਲੀ ਦੇ ਵਿੱਚ, ਛਾਤੀ ਦੇ ਵਿੱਚ ਖੱਲੀਆਂ ਪੈ ਜਾਣਗੀਆਂ। ਅੱਜ ਹੀ ਤੁਹਾਨੂੰ ਮੈਂ ਗਰੰਟੀ ਦੇ ਦਿੰਦਾ ਇਸ ਗੱਲ ਦੀ। ਕਾਰਨ ਕੀ ਹੈ ਜੀ? ਸਾਡਾ ਦਿਮਾਗ ਕਲਪਨਾ ਤੇ ਰਿਐਲਿਟੀ ਦੇ ਵਿੱਚ ਕੋਈ ਫਰਕ ਨਹੀਂ ਸਮਝਦਾ। ਜੇ ਇਹ ਚੀਜ਼ ਅਸੀਂ ਕੋਈ ਕਲਪਨਾ ਜੀ ਕਰ ਸਕਦੇ ਹਾਂ, ਸਾਨੂੰ ਕੀ ਲੋੜ ਹੈ ਫਿਰ ਧੁੱਪੇ ਦੌੜ ਭੱਜ ਕਰਨ ਦੀ? ਮੈਂ ਨਹੀਂ ਕਹਿੰਦਾ ਕਿ ਨਾ ਕਰੋ, ਪਰ ਦੌੜ ਭੱਜ ਕਰੋ ਸਰੀਰ ਨੂੰ ਪਾਵਰਫੁੱਲ ਕਰਨ ਵਾਸਤੇ, ਸਰੀਰ ਦਾ ਸਟੈਮਿਨਾ ਵਧਾਉਣ ਵਾਸਤੇ, ਸਟਰੈਂਥ ਵਧਾਉਣ ਵਾਸਤੇ, ਐਂਡੂਰੈਂਸ ਵਧਾਉਣ ਵਾਸਤੇ। ਇਹਦੇ ਵਾਸਤੇ ਨਹੀਂ, weight ਘੱਟ ਕਰਨ ਵਾਸਤੇ ਦੌੜ ਭੱਜ ਕਰਨੀ ਬਿਲਕੁਲ ਮੂਰਖਤਾ ਆ। ਖੈਰ, ਬਹੁਤੀਆਂ ਗੱਲਾਂ ਨਹੀਂ ਕਰਦਾ ਜੀ, ਤੁਹਾਨੂੰ ਮੈਂ ਇੱਕ ਨਿੱਕਾ ਜਿਹਾ ਪ੍ਰਯੋਗ ਕਰਵਾਉਣਾ, ਉਹਦੇ ਵਿੱਚ ਹੀ ਆਪਾਂ ਇੱਕ ਵਰਕਆਊਟ ਕਰ ਲਾਂਗੇ ਔਰ ਨਾਲ ਹੀ ਆਪਾਂ ਤੁਹਾਨੂੰ ਗਹਿਰੇ ਦੇ ਵਿੱਚ ਜਾ ਕੇ ਸੁਜੈਸ਼ਨ ਦੇ ਦਿਆਂਗੇ। ਤੁਹਾਡੀ ਜਿਹੜੀ ਫਿਜ਼ੀਕਲ body ਆ, ਉਹ ਬਿਲਕੁਲ ਆਈਡੀਅਲ ਆ, ਬਿਲਕੁਲ ਫਿਟ ਐਂਡ ਫਾਈਨ ਆ।
ਸਲਿਮ ਟ੍ਰਿਮ ਹੈ। ਕਰੀਏ ਸ਼ੁਰੂ ਫਿਰ। ਬਸ ਬੈਠ ਜਾਓ, ਉੱਦਾਂ ਹੀ ਢੋਲ ਲਾ ਕੇ ਬੈਠ ਜਾਓ, ਅੱਖਾਂ ਬੰਦ ਨਹੀਂ ਕਰਨੀਆਂ। ਪਹਿਲਾਂ ਆਪਾਂ ਤੁਹਾਨੂੰ ਹਿਪਨੋਟਾਈਜ਼ ਕਰਦੇ ਹਾਂ। ਬਹੁਤ ਸਿੰਪਲ ਆ। ਹੁਣੇ ਤੁਹਾਡਾ weight ਆਪਾਂ ਘਟਾਉਂਦੇ ਹਾਂ, ਤੁਹਾਨੂੰ ਹੁਣੇ ਵਿਖਾ ਦਿੰਦੇ ਤੁਹਾਡੀ ਤਸਵੀਰ ਪਤਲਿਆਂ ਦੀ। ਔਰ ਉਹ ਤਸਵੀਰ ਜਦੋਂ ਸਬ ਕੌਂਸ਼ੀਅਸ ਛਪ ਗਈ ਨਾ, ਉਹ ਨੈਚੁਰਲੀ ਹੋ ਜਾਣੀ ਹੈ। ਤੁਸੀਂ ਕੁਝ ਕਰਿਓ, ਕੁਝ ਨਾ ਕਰਿਓ, ਮੈਂ ਛੱਡਣ ਨੂੰ ਨਹੀਂ ਕਹਿੰਦਾ। ਆਪਣਾ ਕੰਮ ਕਾਰ ਕਰੋ, ਆਪਣੇ ਵਰਕਆਊਟ ਕਰੋ, ਕਿਤੇ ਛੱਡਣ ਦੀ ਕੋਈ ਜ਼ਰੂਰਤ ਨਹੀਂ। ਪਰ ਐਵੇਂ ਲੋਕਾਂ ਨੂੰ ਪੰਜਾਹ ਪੰਜਾਹ ਹਜ਼ਾਰ, ਲੱਖ ਲੱਖ ਰੁਪਈਆ ਦੇਣ ਦਾ ਕੋਈ ਫਾਇਦਾ ਨਹੀਂ। ਖੈਰ, ਮੈਂ ਮੈਂਬਰਸ਼ਿਪ ਵੀ ਲਾਂਚ ਕਰਤੀ ਹੈ ਜੀ। ਜੁਆਇਨ ਬਟਨ ਆਉਣ ਡਿਆ ਹੋਣਾ ਤੁਹਾਡੇ ਇੱਥੇ ਸਕਰੀਨ ਦੇ ਉੱਪਰ, ਉਹ ਜੁਆਇਨ ਕਰਕੇ premium video long hypnosis session ਦਾ ਉਹ ਤੁਸੀਂ ਵੇਖ ਸਕਦੇ ਹੋ ਔਰ ਤੁਸੀਂ ਆਪਣੀਆਂ ਜਿਹੜੀਆਂ ਫਾਈਨੈਂਸ਼ੀਅਲ ਪ੍ਰੋਬਲਮਸ ਨੇ ਉਹ ਦੂਰ ਕਰ ਸਕਦੇ ਹੋ। ਇਹ ਉਹ ਸੈਸ਼ਨ ਹੈ ਜਿਹਦੇ ਮੈਂ ਪੰਜ ਹਜ਼ਾਰ ਰੁਪਈਆ ਇੱਕ ਸੈਸ਼ਨ ਦਾ ਲੈਣਾ, ਉਹ ਤੁਹਾਨੂੰ ਸਿਰਫ ਮੈਂਬਰਸ਼ਿਪ 'ਚ ਹੀ ਮਿਲ ਜਾਣਾ ਜੀ ਵੇਖਣ ਨੂੰ। ਵਧੀਆ ਵੀਡੀਓ, ਲੰਮੇ ਵੀਡੀਓ ਵੇਖਣੇ ਆ ਤਾਂ ਉਹਦੇ ਲਈ ਮੈਂਬਰਸ਼ਿਪ ਲੈ ਲਓ, ਕਿਉਂਕਿ ਫ੍ਰੀ ਜੇ ਮੈਂ ਕੁਝ ਦਵਾਂਗਾ ਤਾਂ ਉਹਦੀ ਕਦਰ ਨਹੀਂ ਹੁੰਦੀ। ਹੋਰ ਮੈਨੂੰ ਦੋ ਤਿੰਨ ਸੌ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਜੇਕਰ ਫ੍ਰੀ ਕੋਈ ਚੀਜ਼ ਦਿੰਦੇ ਆ ਨਾ ਤਾਂ ਉਹਦੀ ਕਦਰ ਨਹੀਂ ਲੋਕ ਪਾਉਂਦੇ। ਮੈਂ ਫ੍ਰੀ ਸੈਸ਼ਨ ਵੀ ਦਿੱਤੇ ਆ, ਉਹਦਾ ਰਿਜ਼ਲਟ ਨਹੀਂ ਮਿਲਦਾ ਲੋਕਾਂ ਨੂੰ, ਤੇ ਜੇ ਕਿਸੇ ਕੋਲ ਬਾਬਾ ਪੰਜ ਦਸ ਹਜ਼ਾਰ ਰੁਪਈਆ ਲਿਆ ਹੋਵੇ ਨਾ ਤਾਂ ਫਿਰ ਰਿਜ਼ਲਟ ਵੀ ਸੋਹਣੇ ਮਿਲਦੇ। ਇਹ ਸਾਰੀਆਂ ਸਾਈਕੋਲੋਜੀ ਵਾਲੀਆਂ ਗੱਲਾਂ ਨੇ। ਆਰਾਮ ਨਾਲ ਪਿੱਛੇ ਬਹਿ ਜਾਓ ਔਰ ਅੱਖਾਂ ਨੂੰ ਬੰਦ ਕਰੋ, ਖੋਲ ਦਿਓ, ਬੰਦ ਕਰੋ, ਖੋਲ ਦਿਓ, ਬੰਦ ਕਰੋ, ਖੋਲ ਦਿਓ, ਫਿਰ ਬੰਦ ਕਰੋ, ਖੋਲ ਦਿਓ, ਫਿਰ ਬੰਦ ਕਰੋ, ਖੋਲ ਦਿਓ। ਇੱਦਾਂ ਕਰਦੇ ਰਹੋ, ਬੰਦ ਕਰੋ, ਖੋਲ ਦਿਓ। ਜਿਉਂ-ਜਿਉਂ ਤੁਸੀਂ ਅੱਖ ਨੂੰ ਬੰਦ ਕਰ ਰਹੇ ਜੇ, ਖੋਲ ਰਹੇ ਜੇ, ਤੇ ਉਦੋਂ ਤੁਹਾਡੀ ਅੱਖਾਂ ਭਾਰੀਆਂ ਹੁੰਦੀਆਂ ਜਾ ਰਹੀਆਂ ਹਨ, ਭਾਰੀਆਂ ਹੁੰਦੀਆਂ ਜਾ ਰਹੀਆਂ ਨੇ, ਭਾਰੀਆਂ ਹੁੰਦੀਆਂ ਜਾ ਰਹੀਆਂ ਨੇ। ਤੁਸੀਂ ਗਹਿਰੀ ਟਰਾਂਸ ਦੇ ਵਿੱਚ ਜਾਣੇ ਸ਼ੁਰੂ ਹੋ ਗਏ, ਗਹਿਰੀ ਟਰਾਂਸ ਦੇ ਵਿੱਚ ਜਾਣੇ ਸ਼ੁਰੂ ਹੋ ਗਏ। ਅੱਖਾਂ ਬੰਦ ਕਰਦੇ ਰਹੋ, ਖੋਲ੍ਹਦੇ ਰਹੋ, ਖੋਲ੍ਹਦੇ ਰਹੋ ਅੱਖਾਂ ਜਿੰਨਾ ਚਿਰ ਤੱਕ ਅੱਖਾਂ ਥੱਕ ਨਾ ਜਾਣ। ਜਦੋਂ ਥੱਕ ਜਾਣ, ਅੱਖਾਂ ਖੋਲ੍ਹੋ, ਬੰਦ ਕਰੋ, ਖੋਲ੍ਹੋ, ਬੰਦ ਕਰੋ। ਹੁਣ ਤੇਜ਼ ਤੇਜ਼ ਖੋਲ੍ਹਾਂਗੇ, ਬੰਦ ਕਰਾਂਗੇ, ਖੋਲ੍ਹਾਂਗੇ, ਬੰਦ ਕਰਾਂਗੇ, ਖੋਲ੍ਹਾਂਗੇ, ਬੰਦ ਕਰਾਂਗੇ, ਖੋਲ੍ਹਾਂਗੇ, ਬੰਦ ਕਰਾਂਗੇ, ਖੋਲ੍ਹਾਂ ਕਰਦੇ ਜਾਓ, ਕਰਦੇ ਜਾਓ। ਨਾਲੋਂ ਨਾਲ ਤੁਸੀਂ ਫੀਲ ਕਰੋਗੇ ਤੁਹਾਡੀਆਂ ਅੱਖਾਂ ਭਾਰੀਆਂ ਹੁੰਦੀਆਂ ਜਾ ਰਹੀਆਂ ਹਨ, mind ਰਿਲੈਕਸ ਹੁੰਦਾ ਜਾ ਰਿਹਾ ਹੈ। ਅੱਖਾਂ ਬੰਦ ਕਰਦੇ ਰਹੋ, ਖੋਲ੍ਹਦੇ ਰਹੋ, ਬੰਦ ਕਰਦੇ ਰਹੋ, ਖੋਲ੍ਹਦੇ ਰਹੋ, ਬੰਦ ਕਰਦੇ ਰਹੋ, ਖੋਲ੍ਹਦੇ ਰਹੋ, ਖੋਲ੍ਹਦੇ ਰਹੋ, ਬੰਦ ਕਰਦੇ ਰਹੋ, ਖੋਲ੍ਹਦੇ ਰਹੋ, ਬੰਦ ਕਰਦੇ ਰਹੋ। ਅੱਖਾਂ ਬੰਦ ਕਰ ਲਓ ਔਰ ਬਿਲਕੁਲ ਰਿਲੈਕਸ ਹੋ ਜਾਓ। ਲੰਮੇ ਗਹਿਰੇ ਸਾਹ ਸਾਹ ਲੈਂਦੇ ਹੋ ਤਾਂ ਲੈਂਦੇ ਹੀ ਜਾਓ, ਲੈਂਦੇ ਹੀ ਜਾਓ, ਲੈਂਦੇ ਹੀ ਜਾਓ। ਸਾਹ ਛੱਡਦੇ ਹੋ ਤਾਂ ਛੱਡਦੇ ਹੀ ਜਾਓ, ਛੱਡਦੇ ਹੀ ਜਾਓ, ਛੱਡਦੇ ਹੀ ਜਾਓ। ਤੁਸੀਂ ਗਹਿਰੀ ਨੀਂਦ ਵਿੱਚ ਜਾ ਰਹੇ ਹੋ, ਗਹਿਰੀ ਨੀਂਦ ਵਿੱਚ ਜਾ ਰਹੇ ਹੋ, ਗਹਿਰੀ ਨੀਂਦ ਵਿੱਚ ਜਾ ਰਹੇ ਹੋ। ਇਮੇਜਿਨ ਕਰੋ ਕਿ ਤੁਸੀਂ ਇੱਕ ਘਰ ਦੇ ਵਿੱਚ ਹੋ। ਘਰ ਦੇ ਵਿੱਚ ਇੱਕ ਦਰਵਾਜ਼ਾ ਹੈ, ਦਰਵਾਜ਼ੇ ਦੇ ਅੰਦਰ ਚਲੇ ਜਾਓ। ਉਸ ਦਰਵਾਜ਼ੇ ਤੋਂ ਅੰਦਰ ਜਾ ਕੇ ਉਸ ਦੇ ਵਿੱਚ ਇੱਕ ਹੋਰ ਦਰਵਾਜ਼ਾ ਹੈ, ਉਸ ਦੇ ਵਿੱਚ ਚਲੇ ਜਾਓ। ਉਸ ਦੇ ਵਿੱਚ ਕੁਝ ਪੌੜੀਆਂ ਹਨ, ਬਹੁਤ ਬਿਊਟੀਫੁਲ ਪੌੜੀਆਂ, ਉਹਨਾਂ ਵਿੱਚ ਉਤਰਦੇ ਜਾਓ। ਚੱਲਦੇ ਹਾਂ ਤੁਹਾਡੀ ਸਬ ਕੌਂਸ਼ੀਅਸ ਦੀ ਗਹਿਰਾਈ ਦੇ ਵਿੱਚ। ਮੈਂ ਕਾਊਂਟਡਾਊਨ ਸ਼ੁਰੂ ਕਰ ਰਿਹਾ ਹਾਂ। ਹਰ ਇੱਕ ਕਾਊਂਟਡਾਊਨ ਦੇ ਨਾਲ ਤੁਸੀਂ ਇੱਕ ਇੱਕ ਸਟੈਪ ਉਤਰਦੇ ਜਾਣਾ ਹੈ। ਵੀਹ, ਪਹਿਲਾਂ ਖੱਬਾ ਪੈਰ ਇੱਕ ਪੌੜੀ ਦੇ ਉੱਪਰ ਰੱਖੋ, ਫਿਰ ਸੱਜਾ ਰੱਖੋ। ਉੱਨੀ, ਅਠਾਰਾਂ, ਸਤਾਰਾਂ, ਉਤਰਦੇ ਜਾਓ। ਸੋਲਾਂ, ਪੰਦਰਾਂ, ਚੌਦਾਂ, ਤੇਰਾਂ, ਬਾਰਾਂ, ਹੋਰ ਗਹਿਰਾਈ ਵੱਧਦੀ ਜਾ ਰਹੀ ਹੈ, ਗਿਆਰਾਂ, ਦਸ, ਹੋਰ ਗਹਿਰਾਈਆਂ, ਹੋਰ ਗਹਿਰਾਈਆਂ, ਨੌ, ਹੋਰ ਗਹਿਰੇ ਤੁਰੇ ਜਾਓ, ਗਹਿਰੇ ਤੁਰੇ ਜਾਓ, ਅੱਠ, ਸੱਤ, ਛੇ, ਪੰਜ, ਚਾਰ, ਨਵੀਆਂ ਨਵੀਆਂ ਗਹਿਰਾਈਆਂ, ਹੋਰ ਗਹਿਰੇ, ਹੋਰ ਗਹਿਰੇ, ਤਿੰਨ, ਦੋ, ਇੱਕ, ਸ਼ੂਨਯ। ਇਸ ਗਹਿਰਾਈ ਦੇ ਵਿੱਚ ਫੀਲ ਕਰੋ ਕਿ ਇੱਕ ਵਾਈਟ ਲਾਈਟ ਫੈਲੀ ਹੋਈ, ਉਹ ਵਾਈਟ ਲਾਈਟ ਤੁਹਾਡੇ ਹੈੱਡ ਤੋਂ ਐਂਟਰ ਹੋ ਰਹੀ ਹੈ। ਤੁਹਾਡਾ ਹੈੱਡ ਉਸ ਵਾਈਟ ਲਾਈਟ ਨਾਲ ਜਗਮਗਾਉਣ ਲੱਗ ਪਿਆ। ਤੁਹਾਡਾ ਫੋਰਹੈੱਡ, ਤੁਹਾਡੀਆਂ ਅੱਖਾਂ, ਤੁਹਾਡਾ ਚਿਹਰਾ, ਤੁਹਾਡੀ ਗਰਦਨ, ਤੁਹਾਡੇ ਮੋਢੇ, ਤੁਹਾਡੀਆਂ ਬਾਹਾਂ, ਤੁਹਾਡੀ ਛਾਤੀ, ਅਪਰ ਬੈਕ, ਲੋਅਰ ਬੈਕ, ਪੇਟ, ਤੁਹਾਡੇ ਕੂਲ੍ਹੇ, ਤੁਹਾਡੇ ਪੱਟ, ਗੋਡੇ, ਪਿੰਡਲੀਆਂ, ਗਿੱਟੇ, ਪੈਰ, ਪੈਰਾਂ ਦੀਆਂ ਤਲੀਆਂ, ਸਾਰਾ ਸਰੀਰ ਇਸ ਵਾਈਟ ਲਾਈਟ ਨਾਲ ਜਗਮਗਾ ਰਿਹਾ ਔਰ ਤੁਸੀਂ ਇਸ ਵਾਈਟ ਲਾਈਟ ਦੇ ਵਿੱਚ ਨਹਾਏ ਹੋਏ ਹੋ। ਨਾਲ ਹੀ ਤੁਹਾਡਾ ਸਰੀਰ ਵੀ ਇਸ ਵਾਈਟ ਲਾਈਟ ਨਾਲ ਭਰਦਾ ਜਾ ਰਿਹਾ। ਇਹ ਵਾਈਟ ਲਾਈਟ ਤੁਹਾਡੇ ਸਰੀਰ ਨੂੰ ਅਨੰਤ ਊਰਜਾ ਦੇ ਰਹੀ। ਤੁਹਾਡੇ ਸਰੀਰ ਦੇ ਇੱਕ ਇੱਕ ਸੈੱਲ ਦੇ ਵਿੱਚ ਇੱਕ ਅਗੰਮੀ ਊਰਜਾ ਭਰਦੀ ਜਾ ਰਹੀ ਹੈ, ਭਰਦੀ ਜਾ ਰਹੀ ਹੈ, ਭਰਦੀ ਜਾ ਰਹੀ ਹੈ। ਤੁਹਾਡਾ ਸਰੀਰ ਸ਼ਕਤੀਸ਼ਾਲੀ ਹੁੰਦਾ ਜਾ ਰਿਹਾ ਹੈ, ਪਾਵਰਫੁਲ ਹੁੰਦਾ ਜਾ ਰਿਹਾ ਹੈ, ਫੁਰਤੀਲਾ ਹੁੰਦਾ ਜਾ ਰਿਹਾ ਹੈ। ਫੀਲ ਕਰੋ ਕਿ ਇਹ ਵਾਈਟ ਲਾਈਟ ਤੁਹਾਡੇ ਸਾਰੇ ਸਿਸਟਮ ਨੂੰ ਬਹੁਤ ਪਰਫੈਕਟ ਤਰੀਕੇ ਨਾਲ ਚਲਾ ਰਹੀ ਹੈ, ਪਰਫੈਕਟ ਤਰੀਕੇ ਨਾਲ ਚਲਾ ਰਹੀ ਹੈ। ਫੀਲ ਕਰੋ, ਫੀਲ ਕਰੋ ਕਿ ਵਾਈਟ ਲਾਈਟ ਤੁਹਾਡੇ ਸਰੀਰ ਨੂੰ ਸ਼ੇਪ ਦੇ ਵਿੱਚ ਲੈ ਕੇ ਆ ਰਹੀ ਹੈ। ਤੁਹਾਡਾ ਸਰੀਰ ਸ਼ੇਪ ਦੇ ਵਿੱਚ ਆ ਰਿਹਾ ਹੈ, ਸ਼ੇਪ ਦੇ ਵਿੱਚ ਆ ਰਿਹਾ ਹੈ। ਇਮੇਜਿਨ ਕਰੋ ਤੁਹਾਡਾ ਆਈਡੀਅਲ ਵਰਜ਼ਨ, ਤੁਹਾਡੀ ਆਈਡੀਅਲ ਫਿਜ਼ੀਕ। ਇਹ ਵਾਈਟ ਲਾਈਟ ਤੁਹਾਨੂੰ ਸਲਿਮ ਕਰਦੀ ਜਾ ਰਹੀ ਹੈ, ਸਲਿਮ ਕਰਦੀ ਜਾ ਰਹੀ ਹੈ, ਸਲਿਮ ਕਰਦੀ ਜਾ ਰਹੀ ਹੈ। ਪਰਫੈਕਟ ਫਿਜ਼ੀਕ ਤੁਹਾਡੇ ਸਰੀਰ ਦੀ ਬਣਦੀ ਜਾ ਰਹੀ ਹੈ, ਬਣਦੀ ਜਾ ਰਹੀ ਹੈ, ਬਣਦੀ ਜਾ ਰਹੀ ਹੈ। ਫੀਲ ਕਰੋ ਆਪਣੇ ਸਰੀਰ ਨੂੰ ਔਰ ਦੇਖੋ ਕਿ ਉਹ ਬਿਲਕੁਲ ਪਰਫੈਕਟ ਹੁੰਦਾ ਜਾ ਰਿਹਾ ਹੈ, ਪਰਫੈਕਟ ਹੁੰਦਾ ਜਾ ਰਿਹਾ ਹੈ, ਪਰਫੈਕਟ ਹੁੰਦਾ ਜਾ ਰਿਹਾ ਹੈ। ਇਸ ਪਰਫੈਕਟ ਸਰੀਰ ਦੇ ਨਾਲ ਹੁਣੇ ਅਸੀਂ ਦੌੜ ਲਾਵਾਂਗੇ, ਲੰਬੀ ਦੌੜ ਕਈ ਕਿਲੋਮੀਟਰਾਂ ਦੀ। ਤਿਆਰ ਹੋ ਜਾਓ, ਬੂਟ ਕੱਸ ਲਓ, ਆਪਣੀ ਡਰੈਸ ਪਾ ਲਓ। ਕਲਪਨਾ ਕਰੋ ਕਿ ਤੁਸੀਂ ਬੂਟ ਪਾ ਰਹੇ ਹੋ, ਡਰੈਸ ਪਾ ਰਹੇ ਹੋ।
ਆਪਣੀ ਰਨਿੰਗ ਵਾਲੀ ਡਰੈਸ ਪਾ ਰਹੇ ਹੋ ਔਰ ਸਰੀਰ ਤੁਹਾਡਾ ਆਲਰੇਡੀ ਸਲਿਮ, ਟ੍ਰਿਮ, ਫਿੱਟ ਤੇ ਫੁਰਤੀਲਾ ਹੈ। ਦੌੜ ਲਾਵਾਂਗੇ ਅਸੀਂ, ਦੌੜ ਲਾਵਾਂਗੇ। ਦੌੜਨਾ ਸ਼ੁਰੂ ਕਰ ਦਿਓ। ਇਮੇਜਿਨ ਕਰੋ ਤੁਸੀਂ ਦੌੜ ਰਹੇ ਹੋ ਬਹੁਤ ਤੇਜ਼ੀ ਨਾਲ ਔਰ ਤੁਸੀਂ ਹਵਾ ਨਾਲ ਗੱਲਾਂ ਕਰਦੇ ਜਾ ਰਹੇ ਹੋ। ਦੌੜਦੇ ਜਾਓ, ਦੌੜਦੇ ਜਾਓ, ਦੌੜਦੇ ਜਾਓ, ਦੌੜਦੇ ਜਾਓ, ਹੋਰ ਤੇਜ਼, ਹੋਰ ਤੇਜ਼, ਹੋਰ ਤੇਜ਼, ਹੋਰ ਤੇਜ਼। ਦੌੜਦੇ ਜਾਓ, ਦੌੜਦੇ ਜਾਓ, ਦੌੜਦੇ ਜਾਓ। ਸਾਹ ਚੜ੍ਹਦਾ ਹੈ ਤਾਂ ਵੀ ਦੌੜਦੇ ਜਾਓ, ਸਾਹ ਚੜ੍ਹ ਵੀ ਰਿਹਾ ਹੈ ਤਾਂ ਵੀ ਦੌੜਦੇ ਜਾ ਰਹੇ ਹੋ ਤੁਸੀਂ। ਸਾਹ ਫੁੱਲਣ ਦੇ ਉੱਪਰ ਦੌੜਦੇ ਜਾਓ, ਦੌੜਦੇ ਜਾਓ, ਦੌੜਦੇ ਜਾਓ। ਤੁਹਾਨੂੰ ਪਸੀਨਾ ਵੀ ਆ ਰਿਹਾ ਹੈ, ਗਰਮੀ ਵੀ ਲੱਗ ਰਹੀ ਹੈ, ਪਰ ਸਰੀਰ ਦੇ ਵਿੱਚ ਅਨੰਤ ਸ਼ਕਤੀ ਇਸ ਵਾਈਟ ਲਾਈਟ ਨੇ ਭਰ ਦਿੱਤੀ ਹੈ। ਸਰੀਰ ਨੂੰ ਬਹੁਤ ਜ਼ਬਰਦਸਤ ਫਿੱਟ ਕਰ ਦਿੱਤਾ ਹੈ। ਤੁਸੀਂ ਦੌੜਦੇ ਹੀ ਜਾ ਰਹੇ ਹੋ, ਦੌੜਦੇ ਹੀ ਜਾ ਰਹੇ ਹੋ। ਸਰੀਰ ਦੇ ਵਿੱਚ ਅਸੀਮਤ ਸ਼ਕਤੀ ਆ ਚੁੱਕੀ ਹੈ। ਦੌੜਦੇ ਜਾਓ, ਦੌੜਦੇ ਜਾਓ, ਦੌੜਦੇ ਜਾਓ, ਦੌੜਦੇ ਜਾਓ। ਕਈ ਕਿਲੋਮੀਟਰ ਤੁਸੀਂ ਦੌੜ ਚੁੱਕੇ ਹੋ ਪਰ ਤੁਸੀਂ ਥੱਕੇ ਨਹੀਂ। ਪਸੀਨੋਂ ਪਸੀਨੀ ਹੋ ਚੁੱਕੇ ਹੋ ਪਰ ਤਾਂ ਵੀ ਤੁਸੀਂ ਥੱਕੇ ਨਹੀਂ, ਤਾਂ ਵੀ ਤੁਸੀਂ ਫੁੱਲ ਐਨਰਜੀ ਨਾਲ ਦੌੜ ਰਹੇ ਹੋ। ਦੌੜਦੇ ਜਾਓ, ਦੌੜਦੇ ਜਾਓ, ਦੌੜਦੇ ਜਾਓ। ਰਨ, ਰਨ, ਰਨ। ਦੌੜਦੇ ਜਾਓ, ਦੌੜਦੇ ਜਾਓ, ਦੌੜਦੇ ਜਾਓ। ਕਈ ਕਿਲੋਮੀਟਰ ਤੁਸੀਂ ਦੌੜ ਚੁੱਕੇ ਹੋ। ਇੱਕ ਜਗ੍ਹਾ ਤੇ ਰੁਕ ਜਾਓ ਔਰ ਦੇਖੋ ਆਪਣੇ ਸਲਿਮ, ਟ੍ਰਿਮ, ਪਾਵਰਫੁਲ, ਪਸੀਨੇ ਨਾਲ ਭਿੱਜੇ ਹੋਏ ਸਰੀਰ ਦੇਖੋ। ਧੰਨਵਾਦ ਕਰੋ ਜਿਸ ਨੂੰ ਵੀ ਤੁਸੀਂ ਮੰਨਦੇ ਹੋ ਕਿ ਧੰਨਵਾਦ ਪਰਮਾਤਮਾ, ਧੰਨਵਾਦ ਬ੍ਰਹਿਮੰਡ, ਮੈਨੂੰ ਐਡਾ ਬਿਊਟੀਫੁਲ, ਪਾਵਰਫੁਲ, ਫੁਰਤੀਲਾ ਔਰ ਫਿੱਟ ਸਰੀਰ ਦੇਣ ਵਾਸਤੇ। ਧੰਨਵਾਦ ਇਹ ਪਾਵਰਫੁਲ, ਫੁਰਤੀਲਾ ਤੇ ਫਿੱਟ ਸਰੀਰ ਦੇਣ ਵਾਸਤੇ। ਧੰਨਵਾਦ ਇਹ ਪਾਵਰਫੁਲ, ਫੁਰਤੀਲਾ ਤੇ ਫਿੱਟ ਸਰੀਰ ਦੇਣ ਵਾਸਤੇ। ਗ੍ਰੈਟੀਟਿਊਡ ਦੀ ਭਾਵਨਾ ਨਾਲ ਭਰਦੇ ਜਾਓ, ਭਰਦੇ ਜਾਓ, ਭਰਦੇ ਜਾਓ। ਇਸ ਭਾਵਨਾ ਨੂੰ ਫੀਲ ਕਰੋ, ਫਿੱਟ ਸਰੀਰ ਦੀ ਭਾਵਨਾ ਨੂੰ ਫੀਲ ਕਰੋ। ਮੈਂ ਇੱਕ ਤੋਂ ਤਿੰਨ ਤੱਕ ਗਿਣਾਂਗਾ ਔਰ ਤੁਸੀਂ ਵਾਪਸ ਆ ਜਾਓਗੇ, ਟਰਾਂਸ ਤੋਂ ਬਾਹਰ ਆ ਜਾਓਗੇ। ਇੱਕ, ਚਾਰ ਚੁਫੇਰੇ ਐਨਰਜੀ ਨੂੰ ਫੀਲ ਕਰੋ। ਦੋ, ਆਪਣੇ ਸਰੀਰ ਦੀ ਫਿਟਨੈਸ ਨੂੰ ਫੀਲ ਕਰੋ। ਤਿੰਨ, ਅੱਖਾਂ ਖੋਲ੍ਹ ਲਓ। ਜਿਸ ਜਿਸ ਨੂੰ ਸਾਹ ਚੜ੍ਹ ਗਿਆ ਜਾਂ ਪਸੀਨਾ ਆ ਗਿਆ, ਕਮੈਂਟ ਕਰਕੇ ਦੱਸਿਓ ਔਰ ਇਸ ਵੀਡੀਓ ਨੂੰ ਰੋਜ਼ ਵੇਖ ਲਿਓ। ਪੂਰਾ ਲੰਬਾ ਵੀਡੀਓ ਚਾਹੀਦਾ ਇਹਦੇ ਵਿੱਚ, ਉਹ ਮੈਂ ਅਗਲੇ ਹਫਤੇ 'ਚ ਅਪਲੋਡ ਕਰਾਂਗਾ। ਮੈਂਬਰਸ਼ਿਪ ਲੈ ਲਿਓ। ਲੱਖਾਂ ਰੁਪਈਆ ਐਵੇਂ ਫੂਕਣ ਦੀ ਲੋੜ ਨਹੀਂ। ਆਪਣੇ ਸਬਕੌਂਸ਼ੀਅਸ ਦੇ ਉੱਪਰ ਕੰਮ ਕਰੋ, ਆਪਣੇ ਗਹਿਰੇ ਦੇ ਵਿੱਚ ਕੰਮ ਕਰੋ। ਵਨ ਟੂ ਵਨ ਸੈਸ਼ਨ ਚਾਹੀਦਾ ਦਾ ਨੰਬਰ ਮੇਰਾ ਹੈਗਾ ਜੀ। ਕਿਸੇ ਵੀ ਪ੍ਰੋਬਲਮ ਵਾਸਤੇ ਤੁਸੀਂ ਮੇਰੇ ਕੋਲ ਲੈ ਸਕਦੇ ਆ ਜੀ। ਪੇਡ ਹੁੰਦਾ ਆ। ਮਿਲਦੇ ਹਾਂ ਕਿਸੇ ਅਗਲੇ ਵੀਡੀਓ 'ਚ।